ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਜੇ ਤੁਸੀਂ ਵੀ ਕੋਈ ਜਾਨਵਰ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਸਕਰੀਨ ਦੇ ਉੱਪਰ ਵੀ ਲਿਖਿਆ, ਜਿੱਥੇ ਲਿਖਿਆ ਨਾ ਵੀਡੀਓ ਬਣਵਾਉਣ ਲਈ, 9988728258 ਉਹ ਮੇਰਾ ਨੰਬਰ ਆ। ਜੀਵਨ ਮੇਰਾ ਨਾਂ, ਪਿੰਡ ਬੁਰਜ ਲੱਧਾ, ਜ਼ਿਲ੍ਹਾ ਬਠਿੰਡਾ। ਤੇ ਵੀਡੀਓ ਦੇ ਵਿੱਚ ਜਿਹੜਾ ਤੁਸੀਂ ਇਹ ਬੱਕਰਾ ਦੇਖ ਰਹੇ ਹੋ, ਇਹ ਪਿਓਰ ਬੀਟਲ ਨਸਲ ਦਾ ਬੱਕਰਾ ਹੈ ਜੀ। ਇਹ ਬੱਕਰਾ ਹੈਗਾ ਪਿੰਡ ਭੱਠਲਾਂ ਦੇ ਵਿੱਚ ਬਾਈ ਜਸਪਾਲ ਦੇ ਘਰੇ। ਇਹ ਬੱਕਰਾ ਬਰੀਡਿੰਗ ਦੇ ਪਰਪਸ ਨੂੰ ਬਾਈ ਨੇ ਰੱਖਿਆ, ਘਰੇ ਤਿਆਰ ਕਰਿਆ ਬੱਕਰਾ, ਬਹੁਤ ਹੀ ਜ਼ਿਆਦਾ ਚੰਗਾ ਬੱਕਰਾ ਹੈਗਾ। ਬਾਈ ਨੇ ਨਵਾਂ ਕੰਮ ਸ਼ੁਰੂ ਕਰਿਆ ਹੈਗਾ ਤੇ ਬੇਨਤੀ ਆ ਸਾਰਿਆਂ ਨੂੰ ਵੀ ਬਾਈ ਨੂੰ ਮੌਕਾ ਜ਼ਰੂਰ ਦਿਓ। ਜੇ ਕੋਈ ਵੀ ਚੰਗੀਆਂ ਬੱਕਰੀਆਂ ਰੱਖਦਾ ਹੈ ਨਾ, ਤਾਂ ਬਾਈ ਕੋਲੇ ਇੱਕ ਵਾਰੀ ਜ਼ਰੂਰ ਜਾ ਕੇ ਆਓ ਬਰੀਡਿੰਗ ਦੇ ਲਈ। ਬੱਕਰਾ ਬਹੁਤ ਚੰਗਾ ਹੈਗਾ ਤੇ ਬਾਈ ਦਾ ਜਿਹੜਾ ਹੌਸਲਾ ਉਹ ਵੀ ਵਧੂਗਾ, ਕੰਮ ਚੱਲੇ ਕਿਸੇ ਭਾਈ ਭੈਣ ਦਾ, ਹੈ ਨਾ, ਤਾਂ ਆਪਾਂ ਨੂੰ ਉਹਦੇ ਨਾਲ ਦਾ ਬੈਨੀਫਿਟ ਹੀ ਆ ਉਹਦਾ। ਤੇ ਜ਼ਰੂਰ ਬਾਈ ਨਾਲ ਸੰਪਰਕ ਕਰ ਲਿਓ। ਥੱਲੇ ਲਿਖਿਆ ਜਸਪਾਲ ਸਿੰਘ ਭੱਠਲਾਂ, 6284682026 ਬਾਈ ਦਾ ਨੰਬਰ ਹੈ ਤੇ ਜ਼ਰੂਰ ਬਾਈ ਨਾਲ ਸੰਪਰਕ ਕਰਿਓ। ਧੰਨਵਾਦ ਜੀ।